ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi Suits channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਆਪਾਂ ਹੈਂਡਵਰਕ ਦੇ ਸੂਟ ਆ ਜਿਹੜੇ ਰੈਡੀ ਕੀਤੇ ਸੀਗੇ। ਸੋ ਆਪਾਂ ਕਸਟਮਰ ਨੇ ਆਪਣੀ ਪਸੰਦ ਦੇ ਤੇ ਆਪਣੀ ਡਿਮਾਂਡ ਦੇ ਉੱਪਰ ਆਪਣੇ ਤੋਂ ਸੂਟ ਰੈਡੀ ਕਰਾਏ ਸੀਗੇ। ਸੋ ਇਹ ਸੂਟ ਆਪਾਂ ਜਿਹੜੇ ਆ ਬਾਹਰ ਭੇਜਣੇ ਸੀਗੇ। ਸੋ ਆਪਾਂ ਸੋਚਿਆ ਕਿ ਆਪਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਦਈਏ ਸੂਟ ਤੁਹਾਨੂੰ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਬਹੁਤ ਸੋਹਣਾ ਤੇ ਲਾਜਵਾਬ ਸੂਟ ਬਣਿਆ ਜੀ ਇਹ ਵਾਲਾ। ਪੀਕੌਕ ਸ਼ੇਡ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ ਹੈ। ਪਿਓਰ ਕਰੇਪ ਦੇ ਉੱਪਰ ਸੂਟ ਰੈਡੀ ਹੋਇਆ ਇਹ ਵਾਲਾ। ਇਹ ਵਾਲਾ ਜਿਹੜਾ ਵਰਕ ਆਏਗਾ ਨੈਕ ਦੇ ਉੱਪਰ, ਤੁਸੀਂ ਵਰਕ ਦੀ ਫਿਨਿਸ਼ਿੰਗ ਤੇ ਵਰਕ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਪਿਆਰਾ ਵਰਕ ਹੋਇਆ। ਸੋ ਇਹ ਕਲਰ ਹੈ ਜਿਹੜਾ ਬਿਲਕੁਲ ਪੀਕੌਕ ਸ਼ੇਡ ਹੈ ਜੀ। ਸੋ ਵੀਡੀਓ ਥੋੜਾ ਡਿਫਰੈਂਟ ਹੋ ਸਕਦਾ, ਬਟ ਪੀਕੌਕ ਸ਼ੇਡ the suit ਹੈ ਇਹ। ਇਹ ਵਰਕ ਆ ਗਿਆ ਨੈਕ ਤੇ। ਉਸ ਤੋਂ ਬਾਅਦ ਇਹਦੇ ਘੇਰੇ ਤੇ ਚਾਕਾਂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਵਾ। ਸੋ ਇਹ ਘੇਰੇ ਦੇ ਉੱਪਰ ਆਏਗਾ ਤੇ ਚਾਕਾਂ ਦੇ ਉੱਪਰ। ਸੋ ਪ੍ਰੋਪਰ ਆਪਾਂ ਤੁਹਾਨੂੰ ਕਲੋਜ਼ ਦੇ ਉੱਪਰ ਵੀਡੀਓ ਦਿਖਾਵਾਂਗੇ। ਸੂਟ ਬਹੁਤ ਸੋਹਣਾ ਰੈਡੀ ਹੋਇਆ। ਸੋ ਆਪਾਂ ਇਹਦੇ 'ਚ ਸਾਰਾ ਕੁਝ ਯੂਜ਼ ਕੀਤਾ, ਕੱਟਦਾਨਾ, ਸਿੱਪੀ, ਮੋਤੀ, ਆਪਾਂ ਸਾਰਾ ਕੁਝ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਸੋ ਇਹ ਵਾਲਾ ਵਰਕ ਆਏਗਾ ਇਹਦੀਆਂ ਸਲੀਵਸ ਦੇ ਉੱਪਰ। ਸੋ ਕਸਟਮਰ ਨੇ ਡਿਜ਼ਾਈਨ ਵੀ ਆਪਣੇ ਅਕੋਰਡਿੰਗ ਹੀ ਪਸੰਦ ਕੀਤਾ ਸੀ। ਜਸਟ ਉਹਨਾਂ ਨੇ ਆਪਾਂ ਨੂੰ ਪਿਕ ਸੈਂਡ ਕੀਤੀ ਸੀ, ਆਪਾਂ ਸੇਮ ਐਜ਼ it is ਉਹਨਾਂ ਨੇ ਸੂਟ ਰੈਡੀ ਕਰਕੇ ਦਿੱਤਾ। ਔਰ ਇਹਦਾ ਦੁਪੱਟਾ ਜਿਹੜਾ ਉਹਨਾਂ ਨੇ ਨੈਟ ਦੇ ਉੱਪਰ ਰੈਡੀ ਕਰਾਇਆ। ਸੋ ਨੈਟ ਦੇ ਉੱਪਰ ਵੀ ਆਪਾਂ ਸਾਰੇ ਦੁਪੱਟੇ ਦੇ ਵਿੱਚ ਸਿੱਪੀਆਂ ਲਗਾ ਕੇ ਤੇ ਬਹੁਤ ਸੋਹਣੀ ਲੇਸ ਲਾ ਕੇ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਦੁਪੱਟਾ ਹਜੇ ਆਪਣਾ ਰੈਡੀ ਹੋ ਰਿਹਾ ਸੀ, ਇਸ ਕਰਕੇ ਆਪਾਂ ਦੁਪੱਟਾ ਨਹੀਂ ਸ਼ੇਅਰ ਕਰ ਸਕੇ। ਸੋ ਤੁਹਾਨੂੰ ਵਰਕ ਦੁਬਾਰਾ ਦਿਖਾਨੀ ਆ ਮੈਂ, ਬਹੁਤ ਸੋਹਣਾ ਵਰਕ ਹੈ ਜੀ ਇਹ। ਬਹੁਤ ਸੋਹਣਾ ਸ਼ੇਡ ਹੈ, ਵੀਅਰ ਕੀਤਾ ਹੋਇਆ ਬਹੁਤ ਜ਼ਿਆਦਾ ਪਿਆਰਾ ਕਲਰ ਲੱਗੇਗਾ ਇਹ ਵਾਲਾ। ਸੋ ਤੁਸੀਂ ਇਹ ਵਾਲਾ ਇਦਾਂ ਦਾ ਵਰਕ ਜੇ ਤੁਹਾਨੂੰ ਵਧੀਆ ਲੱਗਿਆ ਨਾ, ਸੋ ਤੁਸੀਂ ਕਿਸੇ ਵੀ ਫੈਬਰਿਕ ਜਾਂ ਕਿਸੇ ਵੀ ਕਲਰ ਦੇ ਉੱਪਰ ਆਪਣੇ ਤੋਂ ਰੈਡੀ ਕਰਾ ਸਕਦੇ ਹੋ ਇਹ ਵਾਲਾ। ਨੈਕਸਟ ਸੂਟ ਆਏਗਾ ਜੀ ਔਰਗੈਂਜ਼ਾ ਦੇ ਉੱਤੇ। ਇਹ ਵੀ ਕਾਫੀ ਕਲਰ ਬਹੁਤ ਸੋਹਣਾ ਸ਼ੇਡ ਹੈ ਜੀ। ਫੁੱਲ ਹੈਵੀ ਵਰਕ ਆਏਗਾ ਇਹਦੇ ਉੱਪਰ ਵੀ। ਇਹ ਵੀ ਬਹੁਤ ਸੋਹਣਾ ਸੂਟ ਹੈ, ਪੂਰਾ ਹੈਂਡ ਵਰਕ ਦਾ ਸੂਟ ਹੈ ਜੀ। ਬਾਕੀ ਜਰੀ ਦਾ ਕੰਮ ਵੀ ਇਹਦੇ ਵਿੱਚ ਕੀਤਾ ਹੋਇਆ ਹੈ। ਸੋ ਤੁਹਾਨੂੰ ਲੈਂਥ ਦੀ ਕੋਈ ਇਸ਼ੂ ਨਹੀਂ ਆਏਗਾ, ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਇਹ ਸਾਰਾ ਫਰੰਟ ਆਏਗਾ ਇਸ ਦਾ।
ਬਹੁਤ ਹੈਵੀ ਸੂਟ ਹੈ ਜੀ ਇਹ ਵਾਲਾ, ਔਰ ਘੇਰੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਇਹਦੇ। ਔਰ ਇਹ ਵਾਲੀਆਂ ਜਿਹੜੀਆਂ ਇਹਦੀਆਂ ਆ ਗਈਆਂ ਸਲੀਵਸ ਆ ਗਈਆਂ। ਔਰ ਇਹਦੇ ਨਾਲ ਜਿਹੜੀ ਬਾਟਮ ਆਏਗੀ, ਪਿਓਰ ਕਰੇਪ ਦੀ ਬਾਟਮ ਆਏਗੀ। ਔਰ ਇਹ ਵਾਲਾ ਦੁਪੱਟਾ ਪਿਓਰ ਔਰਗੈਂਜ਼ਾ ਦਾ। ਸ਼ਰਟ ਵੀ ਔਰਗੈਂਜ਼ਾ ਬੇਸਡ ਹੀ ਹੋਏਗੀ ਔਰ ਦੁਪੱਟਾ ਵੀ ਸੌਫਟ ਔਰਗੈਂਜ਼ਾ ਯੂਜ਼ ਹੋਇਆ ਹੋਇਆ ਇਹਦੇ ਵਿੱਚ। ਇਹ ਵਾਲਾ ਇਹਦਾ ਦੁਪੱਟਾ ਆਏਗਾ, ਫੁੱਲ ਹੈਵੀ ਦੁਪੱਟਾ ਆਏਗਾ ਜੀ ਇਸਦਾ। ਬਹੁਤ ਸੋਹਣਾ ਕਲਰ ਹੈ, ਕਾਫੀ ਕਲਰ। ਸੋ ਇੱਕ ਸੂਟ ਆਪਾਂ ਲੈ ਕੇ ਆਏ ਸੀਗੇ ਵੈਲਵਟ ਦਾ, ਬਹੁਤ ਲਾਜਵਾਬ ਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ ਜੀ ਇਹਦੇ ਉੱਪਰ। ਬਹੁਤ ਪਿਆਰਾ ਸੂਟ ਹੈ, ਫੁੱਲੀ ਹੈਵੀ ਵਰਕ ਹੋਇਆ ਹੋਇਆ ਇਹਦੇ ਉੱਪਰ। ਵੈਲਵਟ ਹੀ ਤੁਸੀਂ ਦੇਖ ਸਕਦੇ ਹੋ, ਬਹੁਤ ਸੌਫਟ ਤੇ ਬਹੁਤ ਸੋਹਣੀ ਵੈਲਵਟ ਹੈ ਇਹ। ਇਹ ਜਿਹੜੀ 10,000 ਨਵੀਂ ਵੈਲਵਟ ਆਈ ਹੈ ਜੀ, ਉਹਦੇ ਉੱਪਰ ਸੂਟ ਰੈਡੀ ਹੋਇਆ ਇਹ। ਪ੍ਰੋਪਰ ਲਿਖਿਆ ਹੋਏਗਾ ਉੱਪਰ, ਠੀਕ ਹੈ ਜੀ। ਔਰ ਇਹ ਵਾਲੇ ਇਹਦਾ ਫਰੰਟ ਆਏਗਾ ਜੀ। ਵਰਕ ਤੁਸੀਂ ਦੇਖੋ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਪ੍ਰੋਪਰ ਹੈਂਡ ਵਰਕ ਹੋਇਆ ਸਾਰੇ ਸੂਟ ਦੇ ਉੱਤੇ। ਬਹੁਤ ਡਿਫਰੈਂਟ ਕਨਸੈਪਟ ਰੈਡੀ ਹੋਇਆ ਜੀ ਇਹ ਵਾਲਾ। ਇਹ ਨੈਕ ਆ ਗਈ ਔਰ ਇਹਦਾ ਫਰੰਟ ਆ ਗਿਆ ਔਰ ਘੇਰੇ ਦੇ ਉੱਤੇ ਬਹੁਤ ਹੈਵੀ ਕੰਮ ਕੀਤਾ ਹੋਇਆ ਇਹਦੇ। ਇਹ ਕੰਮ ਆਏਗਾ ਸਾਰਾ ਘੇਰੇ ਦੇ ਉੱਤੇ।